ਪੰਜਾਬ ਸਣੇ ਭਾਰਤ ਦੇ ਵੱਖੋ-ਵੱਖ ਵੱਡੇ ਸ਼ਹਿਰਾਂ ਦੇ ਵਿੱਚ, ਦਿੱਲੀ, ਮੁੰਬਈ, ਚੰਡੀਗੜ੍ਹ, ਮੋਹਾਲੀ, ਇਹਨਾਂ ਥਾਵਾਂ ਦੇ ਉੱਤੇ ਵਿਦੇਸ਼ੀ ਨਾਮੀ ਕੰਪਨੀਆਂ ਦੇ ਕਾਲ ਸੈਂਟਰ ਚੱਲਦੇ ਨੇ। ਉਹ ਅਧਿਕਾਰਕ ਤੌਰ ਤੇ ਪੂਰੀ ਪ੍ਰੋਸੈਸ ਰਾਹੀਂ ਇੱਕ ਕੰਪਨੀ ਹੈ ਜਿਹੜੀਆਂ ਇਹ ਡੀਲ ਕਰਦੀਆਂ ਨੇ ਕਿ ਜਿਹੜੀਆਂ ਵਿਦੇਸ਼ੀ ਕੰਪਨੀਆਂ ਦੇ ਕੁਝ ਮਸਲੇ ਆਉਂਦੇ ਨੇ, ਕੁਝ ਪਹਿਲੂ ਹੁੰਦੇ ਨੇ, ਉਹਨਾਂ ਨੂੰ ਸਾਰਾ ਉਹ ਡੀਲ ਕਰਨ ਲਈ ਪ੍ਰੋਸੈਸ ਰੱਖਿਆ ਤੇ ਰਾਤ ਰਾਤ ਭਰ, ਮਤਲਬ ਕਿ ਚੰਡੀਗੜ੍ਹ 'ਚ ਤੁਸੀਂ ਮੋਹਾਲੀ 'ਚ ਜੇ ਦੇਖੋ ਤਾਂ ਉਹ ਗੱਡੀਆਂ ਲੈ ਕੇ ਜਾ ਰਹੀਆਂ ਹੁੰਦੀਆਂ ਨੇ ਬੱਚਿਆਂ ਨੂੰ, ਨਵੀਂ ਪਨੀਰੀ ਨੂੰ ਵਾਪਸ ਲੈ ਕੇ ਆ ਰਹੀਆਂ ਹੁੰਦੀਆਂ ਨੇ। ਇੱਕੋ ਵੱਡੇ ਪਸਾਰੇ ਦੇ ਉੱਤੇ ਕੰਮ ਚੱਲਦਾ ਹੈ। ਇਸ ਪ੍ਰਕਿਰਿਆ ਦੇ ਵਿੱਚ ਜਿਹੜੀ ਗੌਰ ਕਰਨ ਵਾਲੀ ਗੱਲ ਹੈ, ਉਹ ਹੈ ਜੀ ਟਰੰਪ ਦਾ ਆਇਆ ਫਰਮਾਨ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਜਦੋਂ ਕੋਈ ਫਰਮਾਨ ਜਾਰੀ ਕਰਦੇ ਨੇ ਤਾਂ ਇੱਕ ਵਾਰ ਦੁਨੀਆ ਭਰ 'ਚ ਤਰਸੱਲੀ ਮਚਾਉਂਦੇ ਨੇ, ਪਰ ਇਸ ਵਾਰ ਉਹਨਾਂ ਦਾ ਸਿੱਧਾ ਨਿਸ਼ਾਨਾ ਆਪਣੇ ਮਿੱਤਰ ਦਾ ਮੁਲਕ ਹੈ। ਮਿੱਤਰ ਨਰਿੰਦਰ ਮੋਦੀ ਜੀ ਅਕਸਰ ਗੁਣਗਾਨ ਕਰਦੇ ਨੇ, "Trump is my best friend, ਅਬ ਕੀ ਬਾਰ ਟਰੰਪ ਸਰਕਾਰ।" ਤੇ ਉਸ ਨੇ ਜਦੋਂ ਪੰਜਾਬ ਸਣੇ ਭਾਰਤ ਦੇ ਉਹ ਮੁੰਡੇ ਕੱਢੇ ਆਪਣੇ ਮੁਲਕ ਚੋਂ ਤਾਂ ਕਿਵੇਂ ਬੇੜੀਆਂ ਤੇ ਹੱਥਕੜੀਆਂ ਲਾ ਕੇ ਜਹਾਜ਼ਾਂ ਚੜ੍ਹਾ ਕੇ ਭੇਜੇ ਤੇ ਮਿੱਤਰ ਜੀ ਬੋਲ ਵੀ ਨਹੀਂ ਸਕੇ, ਮਿੱਤਰ ਜੀ ਟੋਕ ਵੀ ਨਹੀਂ ਸਕੇ। ਇੱਥੋਂ ਤੱਕ ਕਿ ਖੁਦ ਜਦੋਂ ਅਮਰੀਕਾ ਗਏ ਸੀ ਤਦ ਵੀ ਜਹਾਜ਼ ਆਇਆ। ਇਹ ਸਾਰੇ ਕਾਰਵਾਈ ਤੋਂ ਹੁਣ ਅਗਲੇ ਕਾਰਵਾਈ ਕਈਆਂ ਚੱਲ ਰਹੀਆਂ, ਉਹ ਟੈਰਿਫ ਨੂੰ ਲੈ ਕੇ ਮਸਲਾ ਹੈ, ਸਮਝੌਤਿਆਂ ਨੂੰ ਲੈ ਕੇ ਪਹਿਲੂ ਹੈ, ਸੀਜ਼ ਫਾਇਰ ਨੂੰ ਲੈ ਕੇ ਉਹਦਾ ਪੱਖ ਹੈ ਕਿ ਜੀ ਮੈਂ ਹੀ ਕਰਾਤਾ। ਪਰ ਹੁਣ ਨਵਾਂ ਹਮਲਾ ਭਾਰਤੀਆਂ ਦੇ ਉੱਤੇ ਦੋ ਤਰੀਕਿਆਂ ਨਾਲ ਮੰਨਿਆ ਜਾ ਰਿਹਾ। ਇੱਕ ਤਾਂ ਜਿਹੜਾ ਉਹਨਾਂ ਦਾ ਫਰਮਾਨ ਹੈ ਉਹਨੂੰ ਜੇ ਸਮਝੀਏ, ਉਹ ਕਹਿੰਦੇ ਜੀ ਅਮਰੀਕੀ ਰਾਸ਼ਟਰਪਤੀ ਨੇ ਹੁਕਮ ਜਾਰੀ ਕਰਤਾ ਕਿ ਅਮਰੀਕਾ ਹੀ ਮੇਰੇ ਲਈ ਫਸਟ ਹੈ। ਮੈਂ ਜਿਹੜੀਆਂ ਟੌਪ ਗੂਗਲ, ਮੇਟਾ ਵਰਗੀਆਂ ਇਹੋ ਜਿਹੀਆਂ ਨਾਮੀ ਗ੍ਰਾਮੀ ਕੰਪਨੀਆਂ ਨੇ ਵੱਡੇ ਦੁਨੀਆ ਭਰ 'ਚ ਜਿਨ੍ਹਾਂ ਦਾ ਪਸਾਰਾ ਹੈ, ਗੂਗਲ, ਮੇਟਾ ਵਰਗੀਆਂ ਕੰਪਨੀਆਂ ਨੂੰ ਵੀ ਮੈਂ ਕਹਿੰਦੇ ਸਖਤ ਹਦਾਇਤ ਕਰਦਾ, ਸਪਸ਼ਟ ਹਦਾਇਤ ਕਰਦਾ ਕਿ ਭਾਰਤੀਆਂ ਨੂੰ ਕੰਮ ਤੇ ਨਾ ਰੱਖੋ। ਮੈਂ ਦੇਖ ਰਿਹਾ ਸੀਗਾ ਕਿ ਅਮਰੀਕਾ ਦੀ ਵਿੱਚ ਅਮਰੀਕਾ ਦੇ ਵਿੱਚ ਜਿਹੜੀਆਂ ਵੱਡੀਆਂ ਕੰਪਨੀਆਂ, ਵਿਸ਼ਵ ਲੈਵਲ ਦੀਆਂ ਜਿਹੜੀਆਂ ਕੰਪਨੀਆਂ, ਉਹ ਚਾਹੇ ਟੈਕਨੋਲੋਜੀ ਦੇ ਖੇਤਰ 'ਚ ਹੋਣ, I T ਦੇ ਖੇਤਰ 'ਚ ਹੋਣ, ਜਿਹੜੀ ਮਰਜ਼ੀ, ਉਹ ਉਹਨਾਂ 'ਚ ਵੀਹ ਕੰਪਨੀਆਂ ਘੱਟੋ ਘੱਟ ਜਿਹੀਆਂ ਜਿਨ੍ਹਾਂ ਦੇ ਮੁਖੀ ਭਾਰਤੀ ਨੇ। ਮਤਲਬ ਵੀਹ ਅਮਰੀਕੀ ਕੰਪਨੀਆਂ ਦੇ ਹੈੱਡ ਭਾਰਤੀ ਨੇ। ਪਰ ਇਹ ਮਾਮਲਾ ਇਕੱਲੇ ਹੈੱਡ ਤੱਕ ਨਹੀਂ ਹੈ, ਇਹ ਉਹਨਾਂ ਦੇ ਵੱਖੋ-ਵੱਖ ਅਹੁਦਿਆਂ ਤੇ ਕੰਮ ਕਰਦੇ ਹਜ਼ਾਰਾਂ ਕਰਮਚਾਰੀਆਂ ਤੇ ਅਸਰ ਪੈਣਾ। ਮੈਂ ਇਕੱਲੇ ਅਮਰੀਕਾ ਮੁਲਕ ਦੇ ਹਵਾਲੇ ਨਾਲ ਜੇ ਗੱਲ ਕਰਾਂ, ਪਰ ਜਿਹੜੀ ਗੱਲ ਟਰੰਪ ਕਹਿ ਰਹੇ ਨੇ, ਉਹ ਕਹਿੰਦੇ ਵੀ ਇਹ ਅਮਰੀਕੀ ਕੰਪਨੀਆਂ ਨੇ, ਕਰਮਚਾਰੀ ਭਾਰਤ 'ਚ ਰੱਖਦੀਆਂ ਨੇ, ਫੈਕਟਰੀਆਂ ਚੀਨ 'ਚ ਲਾਉਂਦੀਆਂ ਨੇ, ਕਮਾਈ ਆਇਰਲੈਂਡ 'ਚ ਕਰਦੀਆਂ ਨੇ। ਕਹਿੰਦੇ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ। ਹੁਣ ਇਹਦਾ ਅਰਥ ਕਿ ਹੈੱਡ ਆਫਿਸ ਤੁਹਾਡਾ ਅਮਰੀਕਾ 'ਚ ਹੈ, ਪ੍ਰੋਡਕਟ ਤੁਸੀਂ ਅਮਰੀਕੀ ਦਿਖਾਉਂਦੇ ਹੋ, ਪ੍ਰੋਡਕਸ਼ਨ ਤੁਹਾਡੀ ਚੀਨ 'ਚ ਹੁੰਦੀ ਹੈ, ਕੰਮ ਸਾਰਾ ਭਾਰਤ 'ਚ ਹੁੰਦਾ ਹੈ। ਇੱਥੇ ਜਿਹੜੇ ਆਪਾਂ ਕਾਲ ਸੈਂਟਰ ਜਿਵੇਂ ਗੱਲ ਕਰ ਰਹੇ ਹਾਂ, ਤੇ ਕੁਝ ਤੁਹਾਡੇ ਮੁਲਾਜ਼ਮ ਭਾਰਤੀ ਅਮਰੀਕਾ 'ਚ ਵੀ ਹੈਗੇ, ਕੁਝ ਤੁਹਾਡੇ ਵੱਡੀ ਗਿਣਤੀ ਜਿਹੜੇ ਸਸਤੀ ਪੈਂਦੀ ਉਹਨੂੰ ਲੇਬਰ ਦੇ ਰੂਪ 'ਚ ਤੁਸੀਂ ਕਹਿੰਦੇ ਹੋ, ਸਾਡੇ ਜਵਾਕ ਪਲੱਸ ਟੂ ਕਰਕੇ, ਗ੍ਰੈਜੂਏਸ਼ਨ ਕਰਕੇ ਕਾਲ ਸੈਂਟਰਾਂ 'ਚ ਚੜ੍ਹੇ ਨੇ, ਉਹਨਾਂ ਨੂੰ ਲੱਗਦਾ ਕਿ ਚੰਗੀ ਕਮਾਈ ਆ ਬਈ ਅਮਰੀਕਾ ਦੇ ਡਾਲਰਾਂ ਦੇ ਹਿਸਾਬ ਨਾਲ ਗੁਣਾ ਕਰ ਲਈਏ ਤਾਂ ਇੱਥੇ ਇੰਨੀ ਕਮਾਈ ਹੋ ਰਹੀ ਆ, ਤੇ ਉਹ ਇੱਥੇ ਕੰਮ ਕਰ ਰਹੇ ਨੇ। ਤੇ ਉਹਨਾਂ ਲੱਖਾਂ ਬੱਚਿਆਂ ਦੇ ਉੱਤੇ ਕੀ ਅਸਰ ਪੈਣ ਜਾ ਰਿਹਾ? ਕੀ ਅਮਰੀਕਾ ਦੀਆਂ ਕੰਪਨੀਆਂ 'ਚ ਗੂਗਲ, ਮੈਟਾ ਸਣੇ ਹੋਰ ਅਜਿਹੀਆਂ ਸੈਂਕੜਿਆਂ ਕੰਪਨੀਆਂ 'ਚ ਤੇ ਲੱਖਾਂ ਦੀ ਤਾਦਾਦ 'ਚ ਭਾਰਤ ਦੇ ਕਾਲ ਸੈਂਟਰਾਂ 'ਚ ਕੰਮ ਕਰਦੇ ਬੱਚੇ, ਇਹਨਾਂ I T ਕੰਪਨੀਆਂ 'ਚ ਕੰਮ ਕਰਦੇ ਬੱਚੇ ਜਿਨ੍ਹਾਂ ਦਾ ਕਨੈਕਸ਼ਨ ਸਿੱਧਾ ਅਮਰੀਕਾ ਨਾਲ ਹੈ, ਉਹਨਾਂ ਸਾਰਿਆਂ 'ਚ ਉਹਨਾਂ ਨੂੰ ਬਾਹਰ ਕੀਤਾ ਜਾਊਗਾ ਜਾਂ ਸਿਰਫ ਅਮਰੀਕਾ ਦੇ ਜਿਹੜੇ ਹੈੱਡ ਆਫਿਸ 'ਚ ਕੰਮ ਕਰਦੇ ਨੇ ਉਹਨਾਂ ਨੂੰ? ਪਰ ਆਹ ਜਿਹੜਾ ਅਰਥ ਹੈ ਉਹਦਾ ਕਿ ਫੈਕਟਰੀ ਤੁਹਾਡੀ ਚੀਨ 'ਚ, ਕਰਮਚਾਰੀ ਤੁਹਾਡੇ ਭਾਰਤ 'ਚ, ਇਨਕਮ ਤੁਹਾਡੀ ਆਇਰਲੈਂਡ 'ਚ, ਤਾਂ ਇਸ਼ਾਰਾ ਇਹ ਕਰਦਾ ਕਿ ਸਾਰਿਆਂ 'ਚੋਂ ਕੱਢੋ। ਤੇ ਵੱਡਾ ਮਸਲਾ ਜਨਾਬ, ਬੇਸ਼ੱਕ ਟਰੰਪ ਨੇ ਤਾਂ ਇਹ ਵੀ ਕਹਿਤਾ ਸੀਗਾ ਵੀ ਕਿ ਜਿਨ੍ਹਾਂ ਦੇ ਮਾਪਿਓ ਗੈਰ ਕਾਨੂੰਨੀ ਨੇ, ਜੇ ਉਹ ਜਵਾਕ ਅਮਰੀਕਾ 'ਚ ਜੰਮ ਗਏ ਤਾਂ ਉਹਨੂੰ ਅਧਿਕਾਰ ਨਹੀਂ ਮਿਲਣਾ ਚਾਹੀਦਾ। ਬੇਸ਼ੱਕ ਉੱਥੋਂ ਦੀ ਅਦਾਲਤ ਨੇ ਇਸ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ, ਉਹਦੇ ਤੇ ਰੋਕ ਲੱਗੀ ਹੈ, ਤੇ ਪਰ ਟਰੰਪ ਤਾਂ ਅੜਿਆ। ਤੇ ਇਸ ਲਈ ਭਾਰਤੀ ਹੀ ਕਿਉਂ ਕਹਿੰਦਾ? ਕਿਉਂਕਿ ਜੀ ਉਹ ਘੱਟ ਤਨਖਾਹਾਂ ਤੇ ਕੰਮ ਕਰ ਲੈਂਦੇ ਨੇ, ਉਹਨਾਂ ਕੋਲ ਬਕਾਇਦਾ ਤੌਰ ਤੇ ਪੜ੍ਹਾਈ ਪੂਰੀ ਹੈ, ਅੰਤਰਰਾਸ਼ਟਰੀ ਪੱਧਰ ਤੇ ਉਹ ਸਾਰਾ ਕੁਝ ਹੈ, ਪਰ ਉਹ ਸਸਤੇ ਤੌਰ ਤੇ ਉਪਲਬਧ ਹੋ ਜਾਂਦੇ ਨੇ ਇਸ ਲਈ, ਜਾਂ ਉਹ ਬੱਚਿਆਂ ਨੇ ਆਪਣੇ ਲਈ ਸਪੇਸ ਬਣਾਈ ਹੈ, ਉਹਨਾਂ ਨੇ ਜਾ ਕੇ ਤੁਹਾਡੇ ਮੁਲਕਾਂ 'ਚ ਵੀ ਜੇ ਥਾਂ ਲਈ ਹੈ ਤਾਂ ਆਪਣੀ ਯੋਗਤਾ ਦੇ ਦਮ ਤੇ ਲਈ ਹੈ, ਤੇ ਇਸ ਲਈ। ਸੋ ਇਹ ਇਸ ਪਹਿਲੂ ਦੇ ਉੱਤੇ ਕੀ ਸਾਡੇ ਸਾਹਿਬ ਬਹਾਦਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇਸ ਦੇ ਉੱਤੇ ਗੱਲ ਕਰ ਪਾਉਣਗੇ? ਸਵਾਲ ਤਾਂ ਇਹ ਹੈ ਕਿ ਕੀ ਉਹ ਇਹਦੇ ਉੱਤੇ ਆਪਣਾ ਰੁਖ ਸਪਸ਼ਟ ਕਰਨਗੇ ਹੁਣ? ਕੀ ਉਹ ਇਹਦੇ ਲਈ ਆਪਣੇ ਫਰੈਂਡ ਨਾਲ ਗੱਲ ਕਰਨਗੇ? ਸਵਾਲ ਤਾਂ ਇਹ ਵੀ ਖੜਾ, ਪਰ ਲੱਗਦਾ ਨਹੀਂ ਜਨਾਬ। ਤੇ ਫਿਕਰ ਹੈ ਇਸ ਗੱਲ ਦਾ ਕਿ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਖਾਸ ਕਰ ਜਿਹੜੇ ਅਮਰੀਕਾ 'ਚ ਬੈਠੇ ਨੇ ਤੇ ਇਹਨਾਂ ਕੰਪਨੀਆਂ 'ਚ ਕੰਮ ਕਰਦੇ ਨੇ, ਪਰ ਉਹ ਭਾਰਤੀ ਨੇ, ਜਿਨ੍ਹਾਂ 'ਚ ਪੰਜਾਬੀ ਵੱਡੀ ਗਿਣਤੀ 'ਚ ਨੇ, ਤੇ ਉਹਨਾਂ ਦਾ ਹੱਥੋਂ ਰੁਜ਼ਗਾਰ ਜਾਊਗਾ ਉੱਥੇ। ਤੇ ਦੂਸਰੇ ਜਿਹੜੇ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਬੱਚੇ ਕੰਮ ਕਰਦੇ ਨੇ, ਤੇ ਜੇ ਮੋਹਾਲੀ ਚੰਡੀਗੜ੍ਹ ਦੀ ਗੱਲ ਕਰਾਂ ਜਾਂ ਅਹਿਮਦਾਬਾਦ ਵਰਗੇ ਸ਼ਹਿਰਾਂ ਤੱਕ ਦੀ ਮੈਂ ਗੱਲ ਕਰਾਂ, ਤਾਂ ਉਹਨਾਂ 'ਚ ਵੀ ਪੰਜਾਬੀ ਬਹੁਤ ਵੱਡੀ ਗਿਣਤੀ 'ਚ ਨਵੀਂ ਪਨੀਰੀ ਸਾਡੀ ਕੰਮ ਕਰਦੀ ਹੈ। ਕੀ ਉਹਨਾਂ ਨੂੰ ਵੀ ਇਹਨਾਂ ਕੰਪਨੀਆਂ ਤੋਂ ਬਾਹਰ ਕਰ ਦਿੱਤਾ ਜਾਊਗਾ? ਕੀ ਇਹ ਇਹ ਸਾਰਾ ਪਹਿਲੂ ਨਰਿੰਦਰ ਮੋਦੀ ਹੋਰੀ, ਵਿਦੇਸ਼ ਮੰਤਰੀ ਸਾਹਿਬ ਸਾਡੇ ਵਾਚਣਗੇ ਜਾਂ ਚੁੱਪੇ ਵੱਟ ਕੇ ਰੱਖਣੀ ਹੈ? ਸਵਾਲ ਤਾਂ ਇਹ ਵੀ ਖੜਾ।